ਵੈਲ, ਅਕਸਰ ਹੀ ਅਸੀਂ ਵੇਖਦੇ ਹਾਂ ਕਿ ਬਹੁਤ ਵੀ ਵੱਡੇ ਬਜਟ ਦੇ ਵਿੱਚ ਬਣੀਆਂ ਹੋਈਆਂ ਫਿਲਮਾਂ ਅਕਸਰ ਹੀ ਵੱਡੇ ਬਾਕਸ ਆਫਿਸ ਤੇ ਰਿਕਾਰਡ ਬਣਾਉਂਦੀਆਂ ਨੇ, ਬਟ ਅੱਜ ਅਸੀਂ ਇੱਕ ਅਜਿਹੀ ਫਿਲਮ ਦੀ ਗੱਲ ਕਰਨ ਜਾ ਰਹੇ ਹਾਂ ਜੋ ਕਿ ਬਹੁਤ ਹੀ ਘੱਟ ਬਜਟ ਦੇ ਵਿੱਚ ਬਣੀ ਹੈ, ਬਟ ਉਸ ਨੇ ਬਾਕਸ ਆਫਿਸ ਤੇ ਐਡਾ ਵੱਡਾ ਰਿਕਾਰਡ ਕਾਇਮ ਕੀਤਾ ਸੀ। ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਹਨ ਜਿਨ੍ਹਾਂ ਦਾ ਬਜਟ ਘੱਟ ਹੈ, ਪਰ ਕਮਾਈ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਰਿਕਾਰਡ ਤੋੜ ਦਿੱਤੇ ਨੇ। ਇਸ ਲਿਸਟ ਦੇ ਵਿੱਚ ਇੱਕ ਨਹੀਂ ਸਗੋਂ ਕਈ ਫਿਲਮਾਂ ਦੇ ਨਾਮ ਨੇ, ਜਿਵੇਂ ਕਿ ਦ ਕੇਰਲਾ ਸਟੋਰੀ, ਦ ਕਸ਼ਮੀਰ ਫਾਈਲਜ਼, ਕਹੋ ਨਾ ਪਿਆਰ ਹੈ, ਗੈਂਗਸ ਆਫ ਵਾਸੀਪੁਰ ਆਦਿ। ਇਸ ਦੇ ਨਾਲ ਹੀ ਹਾਲੀਵੁੱਡ ਫਿਲਮਾਂ ਅਕਸਰ ਆਪਣੇ ਹਾਈ ਬਜਟ ਕਾਰਨ ਖਬਰਾਂ ਦੇ ਵਿੱਚ ਰਹਿੰਦੀਆਂ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹਾਲੀਵੁੱਡ ਫਿਲਮ ਬਾਰੇ ਦੱਸਣ ਜਾ ਰਹੇ ਹਾਂ ਜਿਸ ਦਾ ਬਜਟ ਸਿਰਫ ਛੇ ਲੱਖ ਰੁਪਏ ਸੀ, ਪਰ ਕਮਾਈ ਦੇ ਸਾਰੇ ਰਿਕਾਰਡ ਤੋੜਦੇ ਹੋਏ ਫਿਲਮ ਨੇ ਅੱਠ ਸੌ ਕਰੋੜ ਰੁਪਏ ਦੀ ਕਮਾਈ ਕੀਤੀ। ਅਸੀਂ ਜਿਸ ਫਿਲਮ ਬਾਰੇ ਗੱਲ ਕਰ ਰਹੇ ਹਾਂ ਉਹ ਹਾਲੀਵੁੱਡ ਫਿਲਮ ਪੈਰਾਨੋਰਮਲ ਐਕਟੀਵਿਟੀ ਹੈ, ਜੋ ਕਿ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਰਿਲੀਜ਼ ਹੋਈ ਸੀ। ਇਹ ਇੱਕ ਅਜਿਹੀ ਡਰਾਉਣੀ ਫਿਲਮ ਹੈ ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਡਰ ਮਹਿਸੂਸ ਕਰਦਾ ਹੈ। ਇਹ ਫਿਲਮ ਓਰੇਨ ਪੈਲੀ ਦੁਆਰਾ ਬਣਾਈ ਗਈ ਸੀ, ਜਿਸ ਨੇ ਇਸ ਫਿਲਮ ਦੀ ਕਹਾਣੀ ਵੀ ਲਿਖੀ ਸੀ। ਮੀਡੀਆ ਰਿਪੋਰਟ ਦੇ ਅਨੁਸਾਰ ਫਿਲਮ ਨੂੰ ਹੈਂਡਹੈਲਡ ਕੈਮਰਿਆਂ ਅਤੇ ਸੀਸੀਟੀਵੀ ਕੈਮਰਿਆਂ ਦੀ ਵਰਤੋਂ ਕਰਕੇ ਸ਼ੂਟ ਕੀਤਾ ਗਿਆ ਸੀ। ਇਸ ਫਿਲਮ ਦਾ ਬਜਟ ਸਿਰਫ ਪੰਦਰਾਂ ਹਜ਼ਾਰ ਡਾਲਰ ਯਾਨੀ ਕਿ ਛੇ ਲੱਖ ਰੁਪਏ ਸੀ, ਜੋ ਕਿ ਫਿਲਮ ਦੇ ਕਰੂ ਮੈਂਬਰਾਂ ਅਤੇ ਚਾਰ ਕਲਾਕਾਰਾਂ ਦੀ ਬਦੌਲਤ ਸੀ। ਇਹ ਫਿਲਮ ਸਿਰਫ ਛੇ ਲੱਖ ਰੁਪਏ ਦੇ ਵਿੱਚ ਬਣੀ ਸੀ ਅਤੇ ਇਸ ਤੇ ਇੰਨੀ ਹਲਚਲ ਮਚਾ ਦਿੱਤੀ ਸੀ ਕਿ ਇਸ ਨੇ ਬਾਕਸ ਆਫਿਸ ਨੂੰ ਹਿਲਾ ਕੇ ਰੱਖ ਦਿੱਤਾ। ਫਿਲਮ ਦਾ ਕਲੈਕਸ਼ਨ ਇੱਕ ਸੌ ਤਿਰਾਨਵੇਂ ਮਿਲੀਅਨ ਡਾਲਰ ਯਾਨੀ ਕਿ ਅੱਠ ਸੌ ਕਰੋੜ ਸੀ। ਫਿਲਮ ਦੇ ਬਜਟ ਅਤੇ ਕਲੈਕਸ਼ਨ ਵਿੱਚ ਇੰਨਾ ਜ਼ਿਆਦਾ ਅੰਤਰ ਸੀ ਕਿ ਨਿਰਮਾਤਾ ਅਮੀਰ ਹੋ ਗਏ। ਫਿਲਮ ਦੀ ਅਥਾਹ ਸਫਲਤਾ ਨੇ ਨਿਰਮਾਤਾਵਾਂ ਨੂੰ ਫਿਲਮ ਦਾ ਸੀਕੁਅਲ ਬਣਾਉਣ ਦਾ ਵਿਚਾਰ ਦਿੱਤਾ, ਜੋ ਕਿ ਸਫਲ ਵੀ ਰਿਹਾ। ਹੁਣ ਤੱਕ ਇਸ ਫਿਲਮ ਦੇ ਸੱਤ ਸੀਕੁਅਲ ਬਣ ਚੁੱਕੇ ਨੇ। ਫਿਲਮ ਦੀ ਸਫਲਤਾ ਨੂੰ ਦੇਖਦੇ ਹੋਏ ਨਿਰਮਾਤਾਵਾਂ ਨੇ ਇੱਕ ਤੋਂ ਬਾਅਦ ਇੱਕ ਸੱਤ ਸੀਕੁਅਲ ਬਣਾਏ। ਫਿਲਮ ਦੇ ਸੱਤਵੇਂ ਸੀਕੁਅਲ ਨੂੰ ਬਣਾਉਣ ਦੇ ਲਈ ਅਠਾਈ ਮਿਲੀਅਨ ਡਾਲਰ ਯਾਨੀ ਕਿ ਦੋ ਸੌ ਤੀਹ ਕਰੋੜ ਰੁਪਏ ਦੀ ਲਾਗਤ ਆਈ ਅਤੇ ਕਮਾਈ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਇਤਿਹਾਸ ਰਚ ਦਿੱਤਾ। ਇਸ ਫਿਲਮ ਨੇ ਸਾਰੇ ਸੀਕੁਅਲਾਂ ਦੀ ਕੁੱਲ ਕਮਾਈ ਲਗਭਗ ਅੱਠ ਸੌ ਨੱਬੇ ਮਿਲੀਅਨ ਡਾਲਰ ਯਾਨੀ ਕਿ ਸੱਤ ਹਜ਼ਾਰ ਤਿੰਨ ਸੌ ਵੀਹ ਕਰੋੜ ਰੁਪਏ ਸੀ। ਪੈਰਾਨੋਰਮਲ ਐਕਟੀਵਿਟੀ ਫਰੈਂਚਾਈਜ਼ੀ ਦੀ ਪਹਿਲੀ ਫਿਲਮ ਦੋ ਹਜ਼ਾਰ ਸੱਤ ਦੇ ਵਿੱਚ, ਦੂਜੀ ਫਿਲਮ ਦੋ ਹਜ਼ਾਰ ਦਸ ਦੇ ਵਿੱਚ, ਤੀਜੀ ਫਿਲਮ ਦੋ ਹਜ਼ਾਰ ਗਿਆਰਾਂ ਦੇ ਵਿੱਚ, ਚੌਥੀ ਦੋ ਹਜ਼ਾਰ ਬਾਰਾਂ ਦੇ ਵਿੱਚ, ਪੰਜਵੀਂ ਦੋ ਹਜ਼ਾਰ ਚੌਦਾਂ, ਛੇਵੀਂ ਦੋ ਹਜ਼ਾਰ ਪੰਦਰਾਂ ਵਿੱਚ ਅਤੇ ਆਖਰੀ ਯਾਨੀ ਸੱਤਵੀਂ ਦੋ ਹਜ਼ਾਰ ਇੱਕੀ ਦੇ ਵਿੱਚ ਰਿਲੀਜ਼ ਹੋਈ ਸੀ ਅਤੇ ਇਹ ਸਾਰੀਆਂ ਫਿਲਮਾਂ ਹੀ ਬਾਕਸ ਆਫਿਸ ਤੇ ਧਮਾਲ ਮਚਾਉਂਦੀਆਂ ਨਜ਼ਰ ਆਈਆਂ।